ਹਾਂਜੀ ਸਤਿ ਸ੍ਰੀ ਅਕਾਲ ਜੀ ਹਰ ਚਾਹਨ ਸਭ ਦੇ ਲਓ ਜੀ ਅੱਜ ਕੀ ਨਵੀਂ ਕਹਾਣੀ ਲੈ ਕੇ ਪੇਸ਼ ਹੋਏ ਹਾਂ ਜਿਸ ਕਹਾਣੀ ਦਾ ਨਾਮ ਹੈ ਕਿਸਮਤ ਦੀ ਪਾਲ ਸੋ ਕਰਦੇ ਆਂ ਪਾ ਸ਼ੁਰੂ ਕਿੰਦੇ ਕਿਸੇ ਪਿੰਡ ਵਿੱਚ ਇੱਕ ਲੜਕਾ ਰਿੰਦਾ ਸੀ ਅਮੀਰ ਬੰਦੇ ਦਾ ਅਲਫ ਹਰ ਬਲੇ ਉਸ ਦੀ ਮੰਨ ਲਿਖੀ ਉਸ ਲੱਭਟੇ ਲੈਂਦੀ ਰਿੰਦੀ ਸੀ ਆਪਣੀ ਸੇਨਾ ਸੰਪੂਰਨ ਲਈ ਉਹ ਇੱਕ ਸ਼ਹਿਰ ਵਿੱਚ ਜਾ ਕੇ ਨੌਕਰੀ ਕਰਨ ਲੱਗ ਪਿਆ ਔਰ ਉਹ ਕਮਾਈ ਤੋਂ ਸੰਤੁਸ਼ਟ ਨਹੀਂ ਸੀ ਉਹ ਕੁਝ ਇਹੇ ਹੰਕੜਨਾ ਲੋਚਦਾ ਸੀ ਜਿਸ ਨਾਲ ਖੁਸ਼ ਦੀ ਕਿਸਮਤ ਇੱਕਦਮ ਬਦਲ ਜਾਵੇ ਉਹ ਥੋੜਾ ਆਲਸੀ ਇਨਸਾਨ ਸੀ ਜਦੋਂ ਦੇਖੇ ਉਹ ਪੱਟੇ ਵਟੇ ਸੁਪਨੇ ਦੇਖਦਾ ਰਹਿੰਦਾ ਸੀ ਇੱਕ ਦਿਨ ਉਹ ਇੱਕ ਸਾਧੂ ਕੋਲ ਗਿਆ ਉਸਨੇ ਸਾਧੂ ਨੂੰ ਆਪਣੀ ਪੂਰੀ ਕਹਾਣੀ ਸੁਣਾਈ ਅਤੇ ਪੁੱਛਿਆ ਸਾਧੂ ਮਹਾਰਾਜੇ ਹੰਗਰਪਾਂ ਕਰਕੇ ਮੈਨੂੰ ਇਹ ਦੱਸੋ ਕਿ ਅਖਰ ਮੇਰੀ ਕਿਸਮਤ ਕਿੱਥੇ ਹੈ ਸਾਧੂ ਉਸ ਨੌਜਵਾਨ ਦੀ ਕੱਲ ਸਮਝ ਗਿਆ ਕਿ ਉਹ ਬੜਾ ਆਲਸੀ ਹੈ ਅਤੇ ਬਿਨਾਂ ਕੋਈ ਕੰਮ ਕੀਤੇ ਅਮੀਰ ਬਣਨਾ ਚਾਹੁੰਦਾ ਹੈ ਥੋੜੀ देर ਨੌਜਵਾਨ ਨੂੰ ਦੇਖਣ ਤੋਂ ਬਾਅਦ ਸਾਧੂ ਨੇ ਕਿਹਾ ਉਤਰਾ ਤੇਰੀ ਕਿਸਮਤ ਤੋਂ ਇੱਥੇ ਕਿਤੇ ਨਹੀਂ ਹੈ ਉਹ ਤਾਂ ਸਮੁੰਦਰ ਤੋਂ ਪਰੇ ਪਾਸੇ ਹੈ ਆਪਣੀ ਕਿਸਮਤ ਨੂੰ ਬਦਲਣ ਲਈ ਤੈਨੂੰ ਸੁੰਦਰ ਦੇ ਦੂਜੀ ਪਾਸੇ ਜਾਣਾ ਪਵੇਗਾ ਉਹ ਤੁਰੰਤ ਆਪਣੀ ਕਿਸਮਤ ਨੂੰ ਬਦਲਣ ਕਰਨ ਲਈ ਹਲਪਈਆ ਅਤੇ ਸਮੁੰਦਰ ਦੇ ਦੂਜੇ ਪਾਸੇ ਚਾਂਦ ਲਈ ਸਫਰ ਤੇ ਨਿਕਲ ਤੁਰਿਆ ਤੁਰਦਿਆਂ ਤੁਰਦਿਆਂ ਉਸਨੇ ਕਈ ਪਹਾੜ ਲੰਗੇ ਕਈ ਨਦੀਆਂ ਪਾਰ ਕੀਤੀਆਂ ਅੰਤੂ ਉਹ ਇੱਕ ਸੁਰਮਈ ਮੈਦਾਨ ਵਿੱਚ ਜਾ ਪੁੱਜਾ ਜਿੱਥੇ ਇੱਕ ਪਾਸੇ ਚਰਖਨਾ ਵਗ ਰਿਹਾ ਸੀ ਉਸਨੇ ਚੜ੍ਹਨੀ ਤੋਂ ਪਾਣੀ ਪੀਤਾ ਤੇ ਹਰੇਕਾ ਤੇ ਲੰਮਾ ਪੈ ਗਿਆ। ਖਾਤੇ ਪੈਂਦਿਆਂ ਸੋਹ ਉਹ ਨੀਂਦ ਵੀ ਬੁੱਕਲ ਵਿੱਚ ਚਲਾ ਗਿਆ। ਕਾਫੀ ਚੇ ਸੌਣ ਤੋਂ ਬਾਅਦ ਜਦੋਂ ਉਸ ਦੀਆਂ ਅੱਖਾਂ ਖੁੱਲੀਆਂ ਤਾਂ ਉਸ ਦੀ ਨਜ਼ਰ ਮੈਦਾਨ ਵਿੱਚ ਇੱਕ ਸੁੰਦਰ ਲੜਕੀ ਤੇ ਪਈ। ਲੜਕੀ ਨੇ ਉਸ ਨੂੰ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ ਮੌ ਜਵਨ ਘਾਮਤਾਂ ਬਕਰ ਕੀ ਪਾਲਵ ਵਿੱਚ ਉਨਕਾ ਇਸ ਤੇ ਲੜਕੀ ਭੁੱਲੀ ਮੈਨੂੰ ਵੀ ਆਪਣੀ ਕਿਸਮਤ ਦੀ ਉਡੀਕ ਹੈ ਨਿਗਰਾਨ ਭਾਂ ਨਹੀਂ ਹੋ ਰਿਹਾ ਉਹ ਕਿ ਤਾਂ ਨੂੰ ਮੇਰੀ ਕਿਸਮਤ ملے ਤਾਂ ਉਸ ਨੂੰ ਪੁੱਛਣਾ ਕਿ ਮੇਰਾ ਵਿਆਹ ਕਦੋਂ ਹੋਵੇਗਾ ਅੱਛਾ ਅਸੀਂ ਜ਼ਰੂਰ ਪੁੱਛਾਂਗਾ ਅੱਛਾ ਮੈਂ ਜ਼ਰੂਰ ਪੁੱਛਾਂਗਾ ਅਤੇ ਮਾਫੀ ਤੇ ਦੱਸ ਦੇਵਾਂਗਾ ਪਰ ਥੂੰ ਮੈਨੂੰ ਕਿੱਥੇ ਰਹਿੰਦੀ ਨੌ ਜਵਾਨ ਨੇ ਪੁੱਛਿਆ ਮੈਂ ਤੈਨੂੰ ਇੱਥੇ ਹੀ ਮਿਲਾਂਗੀ ਲੜਕੀ ਨੇ ਕਿਹਾ ਉਹ ਉੱਥੋਂ ਅਗਾ ਤੁਰ ਪਿਆ ਕੁਝ ਹੀ ਦੂਰ ਜਾਂਤੇ ਉਸ ਨੂੰ ਇੱਕ ਸੋਨਾ ਸੁਨੱਖਾ ਘੋੜਾ ਦਿਖਾਈ ਦਿੱਤਾ ਕੋਲੇ ਨੂੰ ਦੇਖ ਕੇ ਉਸ ਦੇ ਮਨ ਹੀ ਮਨ ਸੋਚਿਆ ਕਾਸ਼ ਮੇਰੇ ਕੋਲ ਵੀ ਇਹੋ ਜਿਹਾ ਘੋੜਾ ਹੁੰਦਾ ਤਾਂ ਅੱਖ ਝਮਕੇ ਜੇ ਹੀ ਮੈਂ ਸਮੁੰਦਰ ਦੇ ਕੰਢੇ ਪਹੁੰਚ ਜਾਂਦਾ ਅਜੇ ਉਹ ਇਹ ਗੱਲ ਸੋਚ ਹੀ ਰਿਹਾ ਸੀ ਕਿ ਕੋੜਾ ਉਹਦੇ ਨੇੜੇ ਆ ਕੇ ਪੁੱਛਣ ਲੱਗਿਆ ਹੈ ਨੌਜਵਾਨ ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ ਨਉ ਜਵਾਨ ਨੇ ਜਪਾਮ ਦਿੱਤਾ ਮੈਂ ਕਿਸਮਤ ਦਾ ਮਾਰਿਆ ਹੋਇਆ ਹਾਂ ਅਤੇ ਆਪਣੀ ਕਿਸਮਤ ਦੀ ਪਾਲ ਵਿੱਚ ਨਿਕਲਿਆ ਹਾਂ ਇਹ ਸੁਣ ਕੇ ਘੋੜਾ ਕਹਿਣ ਲੱਗਿਆ ਭਰਾ ਮੈਂ ਵੀ ਤਾਂ ਕਿਸਮਤ ਦਾ ਮਾਰਿਆ ਹਾਂ ਮੈਨੂੰ ਕੋਈ ਸਵਾਰ ਨਹੀਂ ਮਿਲਦਾ ਤੂੰ ਮੇਰੀ ਕਿਸਮਤ ਦਾ ਪਤਾ ਕਰੀਂ ਜੇ ਬਹੁਤ ਇਹਨੂੰ ਮਿਲ ਗਈ ਤਾਂ ਉਸ ਨੂੰ ਪੁੱਛਿਆ ਕਿ ਮੈਨੂੰ ਸਵਾਰ ਕਦੋਂ ਮਿਲੇਗਾ ਕੁੜੀ ਦੀ ਗੱਲਬਾਤ ਤੋਂ ਬਾਅਦ ਉਹ ਫਿਰ ਅੱਗੇ ਹੋ ਤੁਰਿਆ ਅੱਗੇ ਜਾ ਕੇ ਉਸ ਨੂੰ ਇੱਕ ਰੁੱਖ ਮਿਲਿਆ ਦੇਖਣ ਵਿੱਚ ਰੁੱਖ ਸੀ ਤਾਂ ਬਹੁਤ ਵੱਡਾ ਪਰ ਅੱਧਾ ਸੁੱਕਿਆ ਹੋਇਆ ਸੀ ਉਹੋ ਥੋੜਾ ਜਿਹਾ ਆਰਾਮ ਕਰਨ ਲਈ ਰੁੱਖ ਖੇਤਾਂ 'ਬੈਠ ਗਿਆ। ਅਗੇ ਹੋ ਬੈਠਾ ਹੀ ਸੀ ਕੇ ਰੁਕ ਉਸ ਤੋਂ ਪੁੱਛਣ ਲੱਗਿਆ। ਐ ਨੋ ਐ ਮਸਾਫਰ ਤੂੰ ਕਿੱਥੇ ਜਾ ਰਹਾ ਹੈਂ? ਬਹੁਤ ਥੱਕਿਆ ਹੋਇਆ ਲੱਗ ਰਿਹਾ ਹੈਂ। ਨੌਂ ਜਵਾਨ ਨੇ ਜਵਾਬ ਦਿੱਤਾ। ਹਾਂ ਭਰਾ ਬਹੁਤ ਦੂਰ ਤੋਂ ਆਇਆ ਹਾਂ। ਅਤੇ ਸਮੁੰਦਰ ਪਾਰ ਤੋਂ ਆਪਣੀ ਕਿਸਮਤ ਲਿਆਉਣ ਜਾ ਰਿਹਾ ਹਾਂ। ਅੱਛਾ ਕਿਸਮਤ ਨੂੰ ਲਿਆਉਣ ਜਾ ਰਿਹਾ ਹੈ। ਬੜੀ ਚੰਗੀ ਗੱਲ ਹੈ ਭਰਾ। ਮੈਂ ਤਾਂ ਤੁਰ ਨਹੀਂ ਸਕਦਾ। ਨਹੀਂ ਤਾਂ ਮੈਂ ਵੀ ਤੇਰੇ ਨਾਲ ਤੁਰ ਪੈਂਦਾ। ਤੂੰ ਦੇਖ ਰਿਹਾ ਹੈ ਕਿ ਮੇਰਾ ਇੱਕ ਪਾਸਾ ਬਿਲਕੁਲ ਸੁੱਕ ਗਿਆ ਹੈ। ਤੂ ਮੇਰੀ ਕਿਸਮਤ ਮਾਰੇ ਪਤਾ ਕਰੀ ਕਿ ਮੁਰਕ ਕਦੋਂ ਹਰਿਆ ਪਰਿਆ ਹੋਮਾਂਗਾ ਚੜਦੇ ਹਾਂ ਚੜਦੇ ਹਾਂ ਅੱਖ ਉਹ ਸਮੁੰਦਰ ਕੰਡੇ ਪੁੱਜ ਗਿਆ ਉੱਥੇਖ ਉੱਥੇ ਇੱਕ ਮਗਰਮਛ ਪੇੜ ਦਰਦ ਨਾਲ ਕਰਾ ਰਿਹਾ ਸੀ ਇਹਦੂ ਉਸੇ ਮਗਰਮਛ ਸਮੁੰਦਰ ਪਾਰ ਜਾਂ ਕਰਨ ਦਾ ਇੰਤਜ਼ਾਰ ਹੋ ਰਿਹਾ ਬੜਾ ਖੁਸ਼ ਹੋਇਆ ਉਸ ਨੇ ਕਿਹਾ ਭਰਾ ਮੇਰੀ ਵੀ ਕਿਸਮਤ ਦਾ ਪਤਾ ਕਰਨਾ ਅਰੇ ਉਹੇ ਪੇਟ ਵਿੱਚ ਦਰਦ ਰਹਿੰਦਾ ਹੈ ਨਾ ਕੁਝ ਖਾਦਾ ਜਾਂਦਾ ਹੈ ਨਾ ਪੀਤਾ ਕੋਣ ਬੋਲਿਆ ਤੂੰ ਮੈਨੂੰ ਆਪਣੀ ਪਿੱਠ ਤੇ ਧਾਗੇ ਸਮੁੰਦਰ ਪਾਰ ਕਰਾ ਦੇ ਮੈਂ ਯਕੀਨ ਪਤਾ ਕਰੂੰਗਾ ਆਹ ਓਕੇ ਸਮੁੰਦਰ ਪਾਰ ਦੇ ਪਿੰਡ ਤੋੜ ਉਹ ਉਸ ਇੱਕ ਸਾਧੂ ਉਸ ਨੇ ਸਾਧੂ ਨੂੰ ਆਪਣੀ ਸਾਰੀ ਕਹਾਣੀ ਦੱਸੀ ਅਤੇ ਆਪਣੀ ਕਿਸਮਤ ਦਾ ਪਤਾ ਪੁੱਛਿਆ ਸਾਧੂ ਨੇ ਕਿਹਾ ਬੇਟਾ ਤੇਰੀ ਕਿਸਮਤ ਤੇਰੇ ਕੋਲ ਹੀ ਹੈ ਉਹ ਬੇਟਾ ਤੇਰੀ ਕਿਸਮਤ ਤੋਂ ਤੇਰੇ ਕੋਲ ਹੀ ਤਾਂ ਹੈ ਤੂੰ ਇੰਨਾ ਲੰਮਾ ਸਫਰ ਕੀਤਾ ਹੈ ਇੰਨੀ ਮਿਹਨਤ ਕੀਤੀ ਹੈ ਤੈਨੂੰ ਤਾਂ ਸਾਰਾ ਕੁਝ ਹੀ ਮਿਲਿਆ ਹੈ ਨੌਜਵਾਨ ਕਹਿਣ ਲੱਗਿਆ ਮਹਾਰਾਜ ਮੈਂ ਕੁਝ ਸਮਝਿਆ ਨਹੀਂ ਮੰਨ ਲਿਆ ਕਿ ਮੇਰੀ ਕਿਸਮਤ ਮੇਰੇ ਕੋਲ ਹੈ ਪਰੇ ਜੋ ਲੋਕ ਮੈਨੂੰ ਰਹਾ ਵਿੱਚ ਮਿਲੇ ਸਨ ਉਹਨਾਂ ਦੀ ਕਿਸਮਤ ਕਿੱਥੇ ਹੈ ਉਹ ਸੁੰਦਰੀ ਉਹ ਕੋੜਾ ਉਹ ਰੁੱਖ ਅਤੇ ਉਹ ਮਗਰਮਛ ਤੇ ਹਣ ਨਾਲ ਸੁਣ ਬੇਟਾ ਮਗਰਮਛ ਨੇ ਰਾਣੀ ਦਾ 9 ਲੱਖਾ ਹਾਰ ਨਿਕਲ ਲਿਆ ਹੈ ਇਸੇ ਕਾਰਨ ਉਸ ਦੇ ਪੇਟ ਵਿੱਚ ਦਰਦ ਰਹਿੰਦਾ ਹੈ ਤੂੰ ਉਹਨੂੰ ਉਲਟੇ ਕਰਨ ਵਾਸਤੇ ਕਹੀਂ ਅਰਥ ਨਿਯਾਨ ਤੇ ਉਲਟੀ ਹੋ ਜਾਵੇ ਹ ਰੱਖਨੇ ਚੌਂ ਨਿਆ ਕੋਨਿਆਂ ਵਿੱਚੋਂ ਧੰਨ ਦੱਬੇ ਕਰਨ ਕੋੜਾ ਗੱਭਰੂ ਸਵਾਰ ਦੇ ਬਿਨਾ ਅਧੂਰਾ ਹੈ ਤੇ ਸੁੰਦਰੀ ਗਪਰੂ ਵਰ ਦੇ ਦਿਨਾ ਸਾਧੂ ਨੇ ਕਿਹਾ ਇਹ ਸਾਰਾ ਕੁਝ ਸੁਣ ਕੇ ਨੌਜਵਾਨ ਸਾਧੂ ਨੂੰ ਪਰਨਾਮ ਕਰਕੇ ਵਾਪਸ ਹੋੜ ਪਿਆ ਮਗਰ ਮਸ਼ ਦੀ ਪਿੱਠ ਤੇ ਬੈਠ ਕੇ ਸੁੰਦਰ ਕੰਡੇ ਪੁੱਜ ਕੇ ਉਸ ਨੇ ਹੋਮੇਹੀ ਕੀਤਾ ਜਿਵੇਂ ਉਸ ਸਾਧੂ ਨੇ ਕਿਹਾ ਸੀ ਉਸ ਨੇ ਸਭ ਤੋਂ ਪਹਿਲਾਂ ਮਗਰ ਮਸ਼ ਨੂੰ ਕੋਲ ਤੇ ਕਰ ਪਾਈ ਇਸ ਨਾਉਨ ਨਥਾਰ ਬਾਹਰ ਨਿਕਲ ਆਇਆ ਮੰਗਰਮਾਸ਼ ਦੀ ਪੇਟ ਦਾ ਦਰਦ ਹੋ ਗਿਆ ਜਮਾਨ ਨਾ ਆਪਣੇ ਕੋਲ ਰੱਖ ਲਿਆ ਰੁੱਖ ਦੇ ਕੋਲ ਪੁੱਜ ਕੇ ਉਸ ਨੇ ਉਸ ਦੀਆਂ ਜੜਾਂ ਵਿੱਚ ਦੱਬਿਆ ਤੰਦ ਬਾਹਰ ਕੰਢ ਲਿਆ ਰੁੱਕ ਕੇ ਹਰ ਪਰਾ ਹੋਣ ਲੱਗਿਆ ਅਤੇ ਉਹ ਸਾਰਾ ਤੰਦ ਲੈ ਕੇ ਆ گاਉਂ ਤੁਰ ਪਿਆ ਅੱਗੇ ਸਵਾਲ ਦੀ ਉਡੀਕ ਵਿੱਚ ਕੁੜਾ ਇਧਰ ਉਧਰ ਪੜਕ ਰਿਹਾ ਸੀ ਓਹੋ ਕੁੜੇ ਤੇ ਸਵਾਲ ਹੋ ਗਿਆ ਤੇ ਇਹਨੂੰ ਸਵਾਲ ਮੇਰਾ ਮੇਰੇ ਕੋਲ ਵਿੱਚ ਪਹੁੰਚਣ ਤੇ ਉਸਨੇ ਸੁੰਦਰੀ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਸੁੰਦਰੀ ਹੱਥ ਦੀਆਂ ਕਬੂਲ ਕਰਨ ਲਈ ਇਹ ਤੇ ਸਾਰਾ You. Yeah. So you see.